ਹਾਂਜੀ, ਅੱਜ ਤੁਹਾਨੂੰ ਮਿਲਾਉਂਦੇ ਆ ਗੁਰਕਮਲ ਕਾਕਾ ਜੀ ਨੂੰ। ਹੋਰ ਠੀਕ ਠਾਕ ਹੋ? ਮੁਬਾਰਕਾਂ ਵੀਰੇ ਬਹੁਤ ਬਹੁਤ ਪਹਿਲਾਂ ਤੈਨੂੰ ਬਾ- ਦੁਕਾਨ ਦੀਆਂ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਮੁਬਾਰਕਾਂ।
ਹਾਂ, ਨਹੀਂ ਬਹੁਤ ਵਧੀਆ ਯਾਰ, ਆ ਤਾਂ ਮਤਲਬ ਕਦੋਂ ਖੋਲੀ ਆਪਾਂ ਦੁਕਾਨ?
ਹਾਂਜੀ, ਕੱਲ ਵੀਰੇ ਆਪਣੀ ਹੋਈ ਆਪਣੀ ਸ਼ਾਪ ਦੀ।
ਠੀਕ ਆ, ਠੀਕ ਆ।
ਹੂੰ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਯਾਰ।
ਹੂੰ।
ਠੀਕ ਆ, ਕੀ ਕੀ ਰੱਖਿਆ ਫਿਰ ਆਪਾਂ?
ਆਪਣੇ ਕੋਲ ਹਰੇਕ ਬੈ- ਸੋਨਾ, ਕੋਈ ਵੀ ਚੀਜ਼ ਲੈਣੀ ਹੈ ਸੋਨੇ ਦੀ, ਚਾਂਦੀ ਦੀ, ਕੋਕੇ ਵਾਲੀਆਂ ਰਿੰਗਾਂ, ਕੋਈ ਕੜੇ, ਕੋਈ ਬ੍ਰੈਸਲੇਟ, ਹਰੇਕ ਚੀਜ਼ ਪਈ ਹੈ ਆਪਣੇ ਕੋਲ ਤਿਆਰ ਵੀਰੇ।
ਠੀਕ ਆ ਜੀ। ਠੀਕ ਆ ਜੀ। ਨਹੀਂ ਨਹੀਂ, ਠੀਕ ਆ, ਬਹੁਤ ਵਧੀਆ ਯਾਰ।
ਕੋਈ ਵੀ ਬਾਕੀ ਗਾਹਕ ਆਪਣੇ ਮਨਪਸੰਦ ਦੀ ਚੀਜ਼ ਪਸੰਦ ਕਰੂਗਾ ਤਾਂ ਉਹ ਮੇਰੀ ਆਪ ਤਿਆਰ ਕਰਕੇ ਦੇਵਾਂਗੇ।
ਠੀਕ ਹੈ, ਠੀਕ ਹੈ। ਹੋਰ ਮਤਲਬ ਕੋਈ ਜਿਵੇਂ ਆਪਾਂ ਦੁਕਾਨ ਆਹ ਤੁਸੀਂ ਕੀਤੀ ਹੈ ਨਵੀਂ, ਆਹ ਲਿਖਿਆ ਹੋਇਆ ਤੁਸੀਂ ਸਕੀਮਾਂ ਸਕੀਮਾਂ ਵੀ ਚਲਾਈਆਂ ਕੋਈ?
ਨਾਮ ਵਾਲੇ ਕੜੇ। ਹਾਂ, ਇੱਕ ਆਪਾਂ ਕੈਸ਼ ਤੇ। ਹਾਂਜੀ ਹਾਂਜੀ, ਸਕੀਮ ਤੇ ਵੀਰੇ ਆਪਾਂ ਕਿਸ਼ਤਾਂ ਤੇ ਗਹਿਣੇ ਬਣਾ ਕੇ ਦਿੰਦੇ ਆ।
ਠੀਕ ਹੈ ਜੀ।
ਦਸ ਕਿਸ਼ਤਾਂ ਹੁੰਦੀਆਂ ਜਿਵੇਂ ਨਹੀਂ ਕੋਈ ਬਣਾ ਸਕਦਾ, ਇਕੱਠੇ ਪੈਸੇ ਨਹੀਂ ਦੇ ਸਕਦਾ, ਪੰਦਰਾਂ ਸੌ ਦੋ ਹਜ਼ਾਰ ਰੁਪਇਆ ਦੇ ਕੇ, ਹਜ਼ਾਰ ਰੁਪਇਆ ਦੇ ਕੇ ਜਮ੍ਹਾਂ ਕਰਾ ਕੇ ਆਪਦਾ ਗਹਿਣਾ ਲੈ ਸਕਦਾ ਮਤਲਬ ਹਰੇਕ ਚੀਜ਼।
ਹਾਂਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਨਹੀਂ ਨਹੀਂ, ਇਹ ਤਾਂ ਬਹੁਤ ਵਧੀਆ ਸਕੀਮ ਆ ਜੀ ਫਿਰ ਤਾਂ।
ਹਾਂਜੀ, ਤੇ ਆਪਾਂ ਵਿਆਜ ਤੇ ਵੀ ਪੈਸੇ ਦਿੰਦੇ ਆ ਵੀਰੇ, ਜੇ ਕਿਸੇ ਨੇ ਕੋਈ ਚੀਜ਼ ਲੈਣੀ ਆ, ਜੇ ਕਿਸੇ ਨੇ ਗਹਿਣੇ ਧਰ ਕੇ ਕੋਈ ਵਿਆਜ ਤੇ ਪੈਸੇ ਲੈਣੇ ਆ, ਉਵੇਂ ਵੀ ਆਪਾਂ ਦਿੰਦੇ ਆ ਵੀਰੇ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਤੇ ਸਾਨੂੰ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਰੇਕ ਇੱਕ।
ਇਹ ਤਾਂ ਬਹੁਤ ਖੁਸ਼ੀ ਆ ਵੀ ਵੀ ਸਾਡੇ ਛੋਟੇ ਵੀਰ ਨੇ ਵੀ ਨਵੀਂ ਵਰਮਾ ਜਿਊਲਰ ਪਿੰਡ ਪੱਖੋਵਾਲ ਵੀਰ ਨੇ ਖੋਲਿਆ ਵਾ।
ਹਾਂ, ਹਾਂਜੀ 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 ਵੀਰੇ।
ਤੇ ਵੀਰ ਨੂੰ ਹੁਣ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ ਆ, ਠੀਕ ਆ। ਵੀਰ ਹੋਣੀ ਛੋਟਾ ਵੀਰ ਆਪਣਾ ਡਾਂਗੋ ਤੋਂ। ਤੇ ਵੀਰੇ ਆਹ ਫਿਰ ਮਤਲਬ ਸਮਾਨ ਅੱਜ ਮੈਂ ਰੱਖਿਆ।
ਇਹ ਵੀਰੇ ਆਪਾਂ ਰਿਪੇਅਰ ਕਰਾਇਆ ਕਰਾਂਗੇ। ਕੋਈ ਵੀ ਗਹਿਣਾ, ਕੋਈ ਚੀਜ਼ ਧਵਾਉਣੀ ਆ, ਕੋਈ ਵਾਸ਼ ਕਰਾਉਣੀ ਆ, ਜਾਂ ਕੋਈ ਹੋਰ ਵੀ ਚੀਜ਼ ਕੋਈ ਬਣਾਉਣੀ ਆ, ਰਿੰਗ ਬਣਾਉਣੀ ਆ, ਕੋਈ ਨਾਮ ਵਾਲੀ ਰਿੰਗ, ਛੱਲਾ, ਕੋਈ ਟਾਂਕਾ ਲਵਾਉਣਾ, ਹਰੇਕ ਚੀਜ਼ ਰਿਪੇਅਰ ਕਰਾਂਗੇ ਵੀਰੇ ਆਪਾਂ ਇੱਥੇ।
ਠੀਕ ਹੈ ਜੀ। ਹੂੰ ਹੂੰ ਜੀ। ਨਹੀਂ ਨਹੀਂ, ਬਹੁਤ
ਨਾਲੇ ਜਦੀ ਪੰਜ ਦਸ ਮਿੰਟ ਚ ਬੈਠੇ ਬੈਠੇ ਰਿਪੇਅਰ ਕਰ ਦਿਆ ਕਰਾਂਗੇ।
ਅੱਛਾ ਅੱਛਾ, ਲੈ ਫਿਰ ਤਾਂ ਬਹੁਤ ਵਧੀਆ।
ਹਾਂ, ਇਹ ਨਹੀਂ ਕਰਾਂਗੇ ਕੱਲ੍ਹ ਨੂੰ ਦਵਾਂਗੇ, ਪਰਸੋਂ ਦਵਾਂਗੇ ਵੀਰੇ, ਜਦੀ ਟਾਈਮ ਤੇ।
ਹੂੰ
ਕਿਸੇ ਨੇ ਟਾਈਮ ਤੇ ਕੋਈ ਚੀਜ਼ ਧਵਾਉਣੀ ਆ ਜਾਂ ਕੋਈ ਸੋਨੇ ਦੀ ਚੀਜ਼ ਧਵਾਉਣੀ ਆ, ਚਾਂਦੀ ਦੀ ਧੋਣੀ ਆ ਵੀਰੇ, ਟਾਈਮ ਤੇ ਧੋ ਕੇ ਦੇਵਾਂਗੇ ਜਦੀ।
ਹੂੰ ਨਾ ਨਾ, ਬਹੁਤ ਵਧੀਆ ਫਿਰ ਤਾਂ।
ਹਾਂ, ਨਾਲੇ
ਇਹ ਤਾਂ ਬਹੁਤ ਸੋਹਣੀ ਹੋ ਗਈ। ਨਹੀਂ, ਦੁਕਾਨ ਵੀ ਆ ਤੁਹਾਡੀ ਬਹੁਤ ਸੋਹਣੀ ਆ। ਵੀ ਆਪਾਂ ਤਾਂ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ
ਹਾਂ, ਰੇਟ ਵੀ ਆਪਾਂ ਜਮੀ ਵੀਰੇ ਜਾਇਜ਼ ਹਰੇਕ ਚੀਜ਼ ਦਾ।
ਨਹੀਂ ਨਹੀਂ, ਠੀਕ ਆ ਜੀ, ਠੀਕ ਆ, ਬਹੁਤ ਵਧੀਆ।
ਹਾਂ ਹਾਂ, ਹਰੇਕ ਚੀਜ਼ ਵੈਰਾਈਟੀ ਭਰੀ ਆਪਣੇ ਕੋਲ, ਕੜੇ ਕੁੜੇ ਜਿਵੇਂ ਮਰਜ਼ੀ ਦੇ ਨਾਮ ਵਾਲੇ, ਸਿੰਪਲ ਕੜੇ ਲੈਣੇ ਆ, ਲੇਡੀਜ਼ ਕੜੇ,
ਰੇਟ ਤਾਂ ਤੁਸੀਂ ਆਪਾਂ ਜੇ ਜਾਇਜ਼ ਕਵਾਂਗੇ। ਹੂੰ ਠੀਕ ਆ ਜੀ। ਹੂੰ, ਨਹੀਂ ਨਹੀਂ, ਬਹੁਤ
ਲੇਡੀਜ਼ ਕੜੇ, ਰਿੰਗਾਂ, ਨੱਤੀਆਂ ਵਾਲੀਆਂ, ਕੰਨ ਬਣਾਉਣੇ ਆ, ਹਰੇਕ ਚੀਜ਼ ਕਰਦੇ ਆ।
ਨਹੀਂ ਨਹੀਂ, ਠੀਕ ਆ। ਸਾਰੀਆਂ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਆਪਣਾ ਛੋਟਾ ਵੀਰ ਗੁਰਕਮਲ, ਇਹਨਾਂ ਨੇ ਮਤਲਬ ਆਹੀ ਇੱਕ ਦੋ ਦਿਨਾਂ 'ਚ ਹੀ ਨਵੀਂ ਦੁਕਾਨ ਖੋਲੀ ਆ। ਤੇ ਆਪਣਾ ਐਡਰੈਸ ਦੱਸ ਦਿਓ ਕਿੱਥੇ ਹੈ।
ਵੀ ਡਾਕਖਾਨਾ ਨੇੜੇ ਇੱਥੇ, ਡਾਕਖਾਨੇ ਨੇੜੇ ਚੌਰਸਤੇ 'ਚ ਆਪਣੀ ਦੁਕਾਨ ਇੱਥੇ ਆ।
ਅੱਛਾ ਜੀ। ਹਾਂਜੀ, ਠੀਕ ਆ ਜੀ। ਨੇੜੇ ਡਾਕਖਾਨਾ ਜੀ ਪਿੰਡ ਪੱਖੋਵਾਲ।
ਹਾਂਜੀ।
ਤੇ ਗੁਰਕਮਲ ਵੀਰ ਨੇ ਦੁਕਾਨ ਖੋਲੀ ਆ ਆਪਣੇ, ਜਿਹੜਾ ਆਪਣਾ ਰਾਜਗੜ੍ਹ ਵਾਲਾ ਰਾਹ ਮੇਨ, ਉਹਦੇ ਉੱਤੇ ਦੁਕਾਨ ਖੋਲੀ ਆ। ਤੇ ਵੱਧ ਤੋਂ ਵੱਧ ਆਪਾਂ ਗੁਰਕਮਲ ਵੀਰ ਨੂੰ ਸਪੋਰਟ ਕਰਨੀ ਆ, ਠੀਕ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਫੋਲੋ ਕਰਿਓ ਕਿ ਹੋ ਸਕੇ ਵੀ ਵੱਧ ਤੋਂ ਆਲੇ ਦੁਆਲੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਲੱਗ ਸਕੇ, ਠੀਕ ਹੈ ਜੀ। ਹਾਂਜੀ, ਵੱਧ ਤੋਂ ਵੱਧ ਸਪੋਰਟ ਕਰਿਓ।